ਸ਼ਬਦਾਂ ਦੀ ਸ਼ਤਰੰਜ ਵਿਛਾ ਕੇ ਬੈਠ ਗਿਆ, ਜਦ ਉਹ ਮੈਨੂੰ ਦਿਲ ਤੋਂ ਲਾਹ ਕੇ ਬੈਠ ਗਿਆ। ਦੁਨੀਆ ਜੋ ਮੁੱਠੀ ਵਿੱਚ ਕਰਨੀ ਚਾਹੁੰਦਾ ਸੀ ਆਪਣੇ, ਦੁਨੀਆ ਜੋ ਮੁੱਠੀ ਵਿੱਚ ਕਰਨਾ ਚਾਹੁੰਦਾ ਸੀ ਆਪਣੇ, ਦੋਵੇਂ ਹੱਥ ਗਵਾ ਕੇ ਬੈਠ ਗਿਆ। ਮਾਣ ਜਿਹਾ ਹੀ ਬਹੁਤਾ ਸੀ ਉਸ ਦਿਲ ਉੱਤੇ, ਮਾਣ ਜਿਹਾ ਹੀ ਬਹੁਤਾ ਸੀ ਉਸ ਦਿਲ ਉੱਤੇ, ਆਖਰ ਆਪਣੀ ਖ਼ਾਕ ਉਡਾ ਕੇ ਬੈਠ ਗਿਆ। ਤੇਰੀ ਉਹ ਤਸਵੀਰ ਅਜੇ ਵੀ ਹੱਸਦੀ ਹੈ, ਤੇਰੀ ਉਹ ਤਸਵੀਰ ਅਜੇ ਵੀ ਹੱਸਦੀ ਹੈ, ਮੈਂ ਨੈਣਾਂ ਦਾ ਨੀਰ ਮੁਕਾ ਕੇ ਬੈਠ ਗਿਆ। ਤੇ ਰੀਝਾਂ ਨਾਲੋਂ ਫਰਜ਼ਾਂ ਦੀ ਪੰਡ ਭਾਰੀ ਸੀ, ਰੀਝਾਂ ਨਾਲੋਂ ਫਰਜ਼ਾਂ ਦੀ ਪੰਡ ਭਾਰੀ ਸੀ, ਫਰਜ਼ਾਂ ਵਿੱਚ ਹੀ ਉਮਰ ਲੰਘਾ ਕੇ ਬੈਠ ਗਿਆ। ਉਸ ਨੂੰ ਵੀ ਹੁਣ ਨੀਂਦ ਚੈਨ ਦੀ ਆ ਜਾਂਦੀ, ਉਸ ਨੂੰ ਵੀ ਹੁਣ ਨੀਂਦ ਚੈਨ ਦੀ ਆ ਜਾਂਦੀ, ਮੈਂ ਵੀ ਆਪਣਾ ਮਨ ਸਮਝਾ ਕੇ ਬੈਠ ਗਿਆ। ਤੇ ਸਾਰੇ ਦਰਦ ਵਿਛੋੜੇ ਦਾਰੂ ਹੋ ਚੱਲੇ, ਸਾਰੇ ਦਰਦ ਵਿਛੋੜੇ ਦਾਰੂ ਹੋ ਚੱਲੇ, ਮੈਂ ਹਿਜਰਾਂ ਦਾ ਪੀਰ ਮਨਾ ਕੇ ਬੈਠ ਗਿਆ। ਬਾਈ ਹਰਮਨ ਜੀ ਪਟਿਆਲਾ ਤੋਂ, ਉਹਨਾਂ ਦੀ ਰਚਨਾ, ਬੜੇ ਪਿਆਰੇ ਮਿੱਤਰ, ਆਵਾਜ਼ ਅਸੀਮ ਮੀਤ। ਧੰਨਵਾਦ।